ਵਾਹਿਗੁਰੂ ਜੀ ਦਾ ਖਲਸਾ ਵਾਹਿਗੁਰੂ ਜੀ ਦੀ ਫਤਿਹ ਸਾਡਾ ਪਿੰਡ ਗਰਦਾਸਪੁਰ ਇੱਥੇ ਇਦਾਂ ਦਾ ਕੰਮ ਹੋਇਆ ਇਦਾਂ ਦਾ ਵਿਕਾਸ ਹੋ ਰਿਹਾ ਇੱਥੇ ਤਾਂ ਕੋਈ ਕਰ ਹੀ ਨਹੀਂ ਸਕਦਾ ਅੱਜ ਜਿਹੜਾ ਸੱਪੜ ਸਾਫ਼ ਹੋ ਰਿਹਾ ਕਿੰਨੇ ਸਾਲ ਪਹਿਲਾਂ ਲਗਭਗ ਦੇਖਦੇ ਵੀ ਸੱਪੜ ਸੀ 55 ਸਾਲ ਹੋ ਗਏ 55 ਸਾਲ ਤੱਕ ਇੱਥੇ ਕੇ ਇਨਸਾਫ਼ ਨਹੀਂ ਕੀਤਾ ਪਜੇ ਤੱਕ ਕਿਸੇ ਨੇ ਇਨਸਾਫ਼ ਕੀਤਾ ਨਾ ਕੋਈ ਸੱਪੜ ਵਾਲ ਤੇ ਆਣੀ ਨਹੀਂ ਦਿੱਤਾ ਗਾਡੀ ਉਹ ਸੰਭਾਲ ਦੇ ਵਿੱਚ ਹਾਂ ਪਹਿਲੀ ਵਾਰ ਹੋਇਆ ਬਹੁਤ ਵਧੀਆ ਕੰਮ ਹੋ ਰਿਹਾ ਪਾਣੀ ਦੇ ਵਿਕਾਸ ਦੀ ਜਿਹੜੀ ਪ੍ਰੋਬਲਮ ਆਉਂਦੀ ਉਹ ਠੀਕ ਹੋ ਜਾ ਸਾਡੇ ਪਾਣੀ ਅੰਦਰਾਂ ਨਹੀਂ ਜਾਂਦੇ ਇਹ ਅਸੀਂ ਗੰਦਾ ਪਾਣੀ ਪੀਂਦੇ ਹਾਂ ਔਰ ਸਾਨੂੰ ਸਾਫ਼ ਸ਼ੁੱਧਾ ਪਾਣੀ ਮਿਲੇਗਾ ਬਿਮਾਰੀਆਂ ਘਟ ਲੱਗਣਗੇ ਟਾਈਫਾਇਡ ਡੰਗੂ ਇਥੋਂ ਰਿਹਾ ਹਾਂਜੀ ਮੈਂ ਸਰਬਜੀਤ ਕੌਰ ਪਿੰਡ ਗੁਰਦਾਸ ਨੰਗਲ ਦੀ ਮੌਜੂਦਾ ਸਰਪੰਚ ਤੇ ਅੱਜ ਜੋ ਅਸੀਂ ਆ ਛੱਪੜਾਂ ਦੀ ਸਫਾਈ ਕਰਵਾ ਰਹੇ ਆ ਇਹ ਪਿਛਲੇ 50 ਸਾਲ ਤੋਂ ਸਬਦਾ ਕਹਿਣਾ ਹੈ ਮੇਰੇ ਨਾਲ ਖੜੇ ਨੇ ਕਿ ਇਹ ਹੋਈ ਨਹੀਂ ਸੀ ਹੈਗੀ ਤੇ ਅੱਜ ਸਾਨੂੰ ਇਹ 3-4 ਦਿਨ ਹੋ ਗਏ ਲੱਗਿਆ ਨੂੰ ਤੇ ਤੁਸੀਂ ਖੁਦ ਦੇਖ ਸਕਦੇ ਹੋ ਕਿ ਬਹੁਤ ਮਾੜਾ ਹਾਲ ਸੀ ਪਾਣੀ ਜਿਹੜਾ ਘਰਾਂ ਨੂੰ ਵੜਨ ਲੱਗਿਆ ਸੀ ਇਸੇ ਮਲੇ ਦੇ ਆਪਾਂ ਸੀਵਰੇਜ ਪਹਿਲਾਂ ਪਾਏ ਨੇ ਤੇ ਅੱਜ ਇਹ ਜਿਹੜਾ ਛੱਪੜਦਾ ਸੀ ਜਿਹੜਾ ਪਾਈ ਹੀ ਕੰਸਰਨ ਤੇ ਉਹਦੇ ਕਰਕੇ ਹੁਣ ਇਹ ਸਫਾਈ ਕਰਾਈ ਜਾ ਰਹੀ ਹੈ ਮੈਡਮ ਜਿਆਦਾਤਰ ਜਿਹੜਾ ਆ ਉਹ ਪਾਣੀ ਦੇ ਨਿਕਾਸ ਨੂੰ ਲੈ ਕੇ ਇੱਕ ਨਹੀਂ ਪਿੰਡ ਦੀਆਂ ਨਹੀਂ ਬਹੁਤ ਸਾਰੇ ਪਿੰਡਾਂ ਦੀਆਂ ਜਿਹੜੀਆਂ ਨੇ ਇਹ ਟਿਕਾਣੇ ਨੇ ਐਸਪੀਐਨ ਦੇ ਵੀ ਜਿਹੜੀ ਪਾਣੀ ਦੇ ਨਿਕਾਸ ਨੂੰ ਲੈ ਕੇ ਜਿਹੜੀ ਕਾਫੀ ਜ਼ਿਆਦਾ ਵੱਡੇ ਥੇਕ ਬਣਿਆ ਹੋਇਆ ਸੀ ਤੇ ਅੱਜ ਤੁਸੀਂ ਇੱਕ ਸੱਪੜ ਨੂੰ ਜਿਹੜਾ ਸਾਫ਼ ਕਰਤਾ ਤਾਂ ਹੋਰ ਵੀ ਦੋ ਤਿੰਨ ਸੱਪੜ ਜਿਹੜੇ ਨੇ ਪਿੰਡ ਦੇ ਵਿੱਚ ਨੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਹਾਂਜੀ ਇਹ ਇਸ ਕਰਕੇ ਦਿੱਕਤ ਬਣਦੀ ਆ ਤੇ ਆਉਣ ਵਾਲੇ ਸਮੇਂ 'ਚ ਜੇ ਅੱਜ ਇੱਥੇ ਅਸੀਂ ਨਾ ਕਰੈਪਸ਼ਨ ਨੂੰ ਰੋਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਇਹਨਾਂ ਨੂੰ ਜਿਹੜਾ ਪਾਣੀ ਆ ਆਪਣੇ ਘਰਾਂ 'ਚ ਢੋਏ ਮਾਰ ਕੇ ਜਿਹੜਾ ਅੰਦਰ ਸਟੋਰ ਕਰਨਾ ਪਏਗਾ ਕਿਉਂਕਿ ਜਿੱਥੇ ਵੀ ਸਾਮਲਟ ਜਗ੍ਹਾ ਸੀ ਇਸ ਪਿੰਡ ਦੀ ਅ 18 20 ਕਿੱਲੇ ਜ਼ਮੀਨ ਆ ਸ਼ਾਮਲਾਟ ਜਿਹੜੀ ਛੱਪੜਾਂ ਨੂੰ ਦਿੱਤੀ ਗਈ ਸੀਗੀ ਇਹ ਵੀ ਸ਼ਾਮਲਾਟ ਜਗ੍ਹਾ ਆ ਜਿਹੜੀ 11 ਕਨਾਲ ਤੇ 4 ਮੱਲੇ ਬੰਦੀ ਆ ਔਰ ਇਹ ਬਹੁਤ ਸਾਰੇ ਲੋਕਾਂ ਨੇ ਇਹਦੇ ਤੇ ਕਬਜ਼ਾ ਕੀਤਾ ਹੋਇਆ ਆ ਔਰ ਆਸੀ ਇਸ ਨੂੰ ਅੱਜ ਜਿਹੜਾ ਪਿੱਛੋਂ ਸਾਨੂੰ ਆਰਡਰ ਆਇਆ ਸੀਗਾ ਕਿਉਂਕਿ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਸਰਕਾਰ ਨੇ ਕਿ ਸਾਰੇ ਕੰਮ ਬੰਦ ਕਰ ਦਿੱਤੇ ਜਾਣ ਤੇ ਪਹਿਲਾਂ ਜਿਹੜੇ ਛੱਪੜ ਆ ਇਹਨਾਂ ਦੀ ਜਿਹੜੀ ਆ ਉਹ ਨਹੀਂ ਪੱਕੀ ਕੀਤੀ ਜਾਵੇ ਇਹਨਾਂ ਨੂੰ ਸਫਾਈ ਕਰਾਈ ਜਾਵੇ ਤਾਂ ਕਿ ਜਿਹੜਾ ਪਾਣੀ ਲੋਕਾਂ ਦੇ ਘਰਾਂ 'ਚ ਵੜ ਰਿਹਾ ਤੇ ਇਸ ਕਰਕੇ ਜਿਹੜੀ ਮਨਜ਼ੂਰ ਹੋਈ ਆ ਔਰ ਸਾਨੂੰ ਵੀ ਇਸ ਗੱਲ ਦੀ ਲੋਕਾਂ ਨੂੰ ਵੀ ਬਹੁਤ ਖੁਸ਼ੀ ਆ ਤੁਸੀਂ ਵੇਖ ਸਕਦੇ ਹੋ ਬੈਕ ਸਾਈਡ ਤੇ ਜਿਹੜੀ ਸਫਾਈ ਹੋ ਰਹੀ ਆ ਔਰ ਇਹ ਅੱਜ 3 ਦਿਨ ਹੋ ਗਏ ਆ ਲੇਕਿਨ ਹਜੇ ਵੀ ਇਹਦੀ ਗਾਰ ਖਤਮ ਨਹੀਂ ਹੋ ਰਹੀ ਤੇ ਤੁਸੀਂ ਦੱਸੋ ਇੱਥੋਂ ਹੀ ਡੇਂਗੂ ਔਰ ਲੋਕਾਂ ਨੂੰ ਟਾਈਫਾਇਡ ਬੁਖਾਰ ਔਰ ਜਦੋਂ ਸਾਡੇ ਇਹੀ ਸਾਡੇ ਘਰਾਂ ਦੇ ਆਲੇ ਦੁਆਲੇ ਇਹੀ ਗੰਦਗੀ ਰਹੂਗੀ ਤੇ ਫਿਰ ਅਸੀਂ ਆਪਣੇ ਆਪ ਦੇ ਵਾਤਾਵਰਣ ਨੂੰ ਸ਼ੁੱਧ ਕਿੱਦਾਂ ਰੱਖ ਸਕਦੇ ਆ ਤੇ ਆਪਣੇ ਆਪ ਨੂੰ ਕਿੱਦਾਂ ਬਚਾ ਸਕਦੇ ਆ ਮੈਡਮ ਲਗਾਤਾਰ ਜਿਹੜਾ ਆ ਉਹ ਸੱਪੜ ਨੂੰ ਕਿੰਨੇ ਦਿਨਾਂ ਤੋਂ ਜਿਹੜਾ ਸਾਫ ਕਰਾ ਜਾ ਰਿਹਾ ਇਹਨੂੰ 3-4 ਦਿਨ ਤੋਂ ਲਗਾਤਾਰ ਅਸੀਂ ਸਾਫ ਕਰਾ ਰਹੇ ਆ ਇਸ ਵੇਲੇ 7 ਵਜੇ ਮਸ਼ੀਨ ਲੱਗਦੀ ਆ ਰਾਤ ਨੂੰ 8-9 ਵਜੇ ਜਿਹੜੀ ਆ ਉਹ ਮਸ਼ੀਨ ਲੱਗੀ ਰਹਿੰਦੀ ਆ ਔਰ ਬਹੁਤ ਜ਼ਿਆਦਾ ਇਹ ਜਿਹੜਾ ਖਰਾਬ ਸੀਗਾ ਪਾਣੀ ਜਿਹੜਾ ਬੈਕਵਰ ਮੋੜਨ ਲੱਗ ਗਿਆ ਹਰ ਛੱਪੜ ਦਾ ਹੀ ਤਿੰਨ ਚਾਰ ਛੱਪੜ ਨੇ ਇੱਕ ਤਾਂ ਪੂਰੀ ਤਰ੍ਹਾਂ ਪੂਰ ਲਿਆ ਗਿਆ ਇੱਕ ਗੋਰੇਗਾ ਛੱਪੜ ਆ ਜਿਹੜਾ ਸੀ ਮੜੀਆਂ ਵਾਲੀ ਬੈਕਸਾਈਡ ਤੇ ਸਾਡੇ ਘਰਾਂ ਲੱਗੇ ਉਹ ਵੀ ਸਾਢੇ 8 ਕਿੱਲੇ ਦਾ ਛੱਪੜ ਆ ਇੱਕ ਸਾਢੇ 6 ਕਿੱਲੇ ਦਾ ਛੱਪੜ ਆ ਜਿਹੜਾ ਕਿਲਾ ਸਾਤ ਦੀ ਬੈਕਸਾਈਡ ਤੇ ਤੇ ਨਾਲ ਹੀ ਆ ਔਰ ਇਹ ਸਾਰੇ ਜਿਹੜੇ ਆ ਓਵਰਫਲੋ ਹੋ ਚੁੱਕੇ ਆ ਕਿਉਂਕਿ 50 ਸਾਲ ਤੋਂ ਇੱਕ ਵੀ ਬੰਦਾ ਦੱਸ ਦੇ ਕਿ ਜੇ ਇਹ ਛੱਪੜਾਂ ਦੀ ਸਫਾਈ ਔਰ ਕਾਗਤੀ ਜਿਹੜੀ ਸਫਾਈ ਆ ਉਹ ਇਹਦੀ ਹਰ ਵਾਰੀ ਚੜੀ ਹੋਈ ਆ ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ ਲੇਕਿਨ ਜਿਹੜੀ origignal ਸਫਾਈ ਆ ਉਹ ਅੱਜ ਪਹਿਲੀ ਵਾਰ ਹੋਈ ਹੈ ਮੈਡਮ ਲਗਾਤਾਰ 3 ਦਿਨ ਤੋਂ ਜਿਹੜੀ ਸਫਾਈ ਕਰਾਈਦਾ ਸੀ ਉਹ ਹੁਣ ਤੱਕ ਕਿੰਨੀ ਡੁੰਗਾਈ ਤੱਕ ਜਿਹੜੀ ਇਹ ਗਾਰ ਕੜ ਤੋ ਫਿਰ ਮੇਰੇ ਖਿਆਲ ਸੱਤ ਅੱਠ ਫੁੱਟ ਤੇ ਹੋਈ ਗਈ ਹੈ ਥੱਲੇ 7 ਸੱਤ ਅੱਠ ਫੁੱਟ ਜਿਹੜੀ ਹੈ ਜਿਹੜੀ ਇਹਦੀ ਡੁੰਗਾਈ ਜਿਹੜੀ ਆ ਹੱਲੇ ਵੀ ਇਹ ਕੰਮ ਚੱਲ ਰਿਹਾ ਵਾ ਕਿਉਂਕਿ ਇੱਥੇ ਜੇ ਇਹਨਾਂ ਨੂੰ ਆਉਣ ਵਾਲੇ ਸਮੇਂ ਤੱਕ ਜਿਹੜੀ ਆ ਉਹ ਪਾਣੀ ਨਾ ਤੇ ਛੱਟ ਭਰ ਜਾਂਦਾ ਕਿਉਂਕਿ ਸੀਵਰੇਜ ਪੈਗੇ ਨੇ ਹੁਣ ਤੇ ਇੱਥੋਂ ਪਿੱਛੋਂ ਵੀ ਜਗ੍ਹਾ ਜਿਹੜੀਆਂ ਮੱਲੀਆਂ ਗਈਆਂ ਸੀ ਕੂੜਾ ਵੀ ਇਹਦੇ ਵਿੱਚੇ ਹੀ ਸੁੱਟਿਆ ਜਾਂਦਾ ਸੀ ਆ ਦੇਖੋ ਕੂੜੇ ਦਾ ਵੀ ਤੁਸੀਂ ਦੇਖ ਰਹੇ ਹੋ ਉਹਦਾ ਵੀ ਮੈਂ ਬੈਕ ਸਾਈਡ ਤੋਂ ਕਬਜ਼ਾ ਲੈ ਕੇ ਔਰ ਇਹਦੇ ਚਾਰਜ ਫਿਰ ਇੱਕ ਲਹਿਰ ਬਣੇਗੀ ਉਦੋਂ ਵੀ ਆਪਾਂ ਵੀਡੀਓ ਅਪਲੋਡ ਕਰਾਂਗੇ ਔਰ ਉਹਦੇ ਉੱਤੇ ਟਾਇਲਾਂ ਲੱਗਣਗੀਆਂ ਦਰਖਤ ਲੱਗਣਗੇ ਫਲਾਂ ਵਾਲੇ ਬੂਟੇ ਲੱਗਣਗੇ ਤਾਂ ਕਿ ਇੱਥੇ ਲਾਈਟਾਂ ਲਗਾਵਾਂਗੇ ਕਿ ਲੋਕਾਂ ਨੂੰ ਥਿਹੜਿਆ ਸੁਖਾਵਾਂ ਮਾਹੌਲ ਮਿਲੇ ਔਰ ਚਾਰ ਬਜ਼ੁਰਗ ਜਿਹੜੇ ਆ ਉਹ ਬੈਠ ਸਕਣ ਨਾ ਕਿ ਇੱਥੇ ਕੋਈ ਆਂਦੇ ਗੈਸਟ ਆਂਦੇ ਕਿਸੇ ਦੇ ਜਾਂ ਕੋਈ ਬੱਚੇ ਸਕੂਲਾਂ ਨੂੰ ਜਾਂਦੇ ਆ ਤੇ ਪਹਿਲਾਂ ਸਾਨੂੰ ਇਹਨਾਂ ਨੂੰ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਜਿਵੇਂ ਕਿ ਇਸ ਸੱਪੜ ਦੀ ਸਫਾਈ ਕਰਾਈਏ ਤੇ ਜਿਹੜੇ ਤੁਸੀਂ ਤਿੰਨ ਸੱਪੜ ਹੋਰ ਦੱਸ ਰਹੇ ਹੋ ਉਹਨਾਂ ਦੀ ਵੀ ਸਫਾਈ ਕਰਾਓਗੇ ਜਾਂ ਉਹ ਅਗਲੇ ਸਮੇਂ ਦੇ ਵਿੱਚ। ਬਿਲਕੁਲ ਨਹੀਂ ਉਹਨਾਂ ਦਾ ਜਿਉਂ-ਜਿਉ ਮੈਨੂੰ ਇਹਦਾ ਟਾਰਗੇਟ ਦਿੱਤਾ ਜਾਊਗਾ ਤੇ ਉਹਦੇ ਹਿਸਾਬ ਨਾਲ ਜਿਹੜੀ ਮੇਰੀ ਪੰਚਾਇਤ ਆ ਇਹ ਮੇਰੇ ਮੈਂਬਰ ਵੀ ਖੜੇ ਨੇ ਨਾਲ ਤੇ ਜਿਹੜੇ ਉਹਦੇ ਟਾਰਗੇਟ ਦੇ ਹਿਸਾਬ ਦੇ ਨਾਲ ਅਕਵਾਇਰਮੈਂਟ ਦੇ ਨਾਲ ਜਿਹੜਾ ਜਿਹੜਾ ਕੰਮ ਆਈ ਜਾਏਗਾ ਉਹਦੇ ਨਾਲ ਨਾਲ ਉਥੇ ਉਹੀ ਚੀਜ਼ ਨੂੰ ਜਿਹੜਾ ਵਾ ਦਿੱਕਤ ਦਿੱਤੀ ਜਾਊਗੀ ਮੈਡਮ ਜਿਆਦਾਤਰ ਜਿਹੜਾ ਆ ਉਹ ਪਿੰਡ ਨਿਵਾਸੀ ਕਹਿੰਦੇ ਆ ਵੀ ਪਾਣੀ ਨਹੀਂ ਨਿਕਲਦਾ ਗਲੀਆਂ ਪੂਰੀਆਂ ਜਾਂਦੀਆਂ ਨੇ ਜਾਂ ਨਾਲੀਆਂ 'ਚ ਪਾਣੀ ਨਹੀਂ ਜਾਂਦਾ ਅੱਗੇ ਨਿਕਾਸ ਨਹੀਂ ਹੁੰਦਾ ਸੱਪੜ ਪੂਰੇ ਜਾਂਦੇ ਆ ਪਰ ਉਹੀ ਮਹੱਲੇ ਵਾਲੇ ਕੂੜਾ ਸੁੱਟ-ਸੁੱਟ ਕੇ ਉਹਨਾਂ ਸੱਪੜਾਂ ਨੂੰ ਪੂਰ ਕੇ ਆਪਣੇ ਘਰ ਬਣਾ ਚੁੱਕੇ ਆ ਇਹਦੇ ਤੇ ਕੀ ਕਹਿਣਾ ਚਾਹੋਗੇ ਹਾਂਜੀ ਜਦੋਂ ਦੇਖੋ ਇੱਕ ਸਰਪੰਚ ਜਿਹੜਾ ਹੁੰਦਾ ਇੱਕ ਪਿੰਡ ਦਾ ਮੁਖੀਆ ਹੁੰਦਾ ਜਿਵੇਂ ਇੱਕ ਦੇਸ਼ ਦਾ ਮੁਖੀਆ ਪ੍ਰਧਾਨ ਮੰਤਰੀ ਆ ਕੰਟਰੀ ਦਾ ਔਰ ਆਪਣੇ ਪੰਜਾਬ ਦਾ ਜਿਵੇਂ ਮੁਖੀਆ ਹੈ ਭਗਵੰਤ ਮਾਨ ਜੀ ਨੇ ਤੇ ਇਸੇ ਤਰ੍ਹਾਂ ਹੀ ਪਿੰਡ ਦਾ ਇੱਕ ਮੁਖੀਆ ਸਰਪੰਚ ਹੁੰਦਾ ਵਾ ਤੇ ਜਦੋਂ ਸਰਪੰਚ ਹੀ ਦੋਬਲਾਪਣ ਕਰੇਗਾ ਇੱਕ ਰਹਿ ਨਹੀਂ ਕਰੇਗਾ ਉਹੋ ਹੀ ਉਹਨਾਂ ਨੂੰ ਕਹੇਗਾ ਜੀ ਕਰ ਲਓ ਤੇ ਫਿਰ ਉੱਥੇ ਕੁਝ ਨਹੀਂ ਹੋ ਸਕਦਾ ਜਦੋਂ ਸਰਪੰਚ ਸਟੈਂਡ ਲੈਣਗੇ ਉਹ ਆਪਣੇ ਪਿੰਡਾਂ ਨੂੰ ਬਹੁਤ ਸੋਹਣਾ ਬਣਾ ਸਕਦੇ ਨੇ ਬਹੁਤ ਸਖਾਵੇਂ ਮਾਹੌਲ ਨਾ ਬਣਾ ਸਕਦੇ ਨੇ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਹਰ ਵਾਰ ਉਹਦਾ ਦੀ ਸੋਚ ਰੱਖ ਕੇ ਚੱਲੀਏ ਸਾਡਾ ਇੱਥੇ ਕੁਝ ਨਹੀਂ ਹੈਗਾ ਜਿਵੇਂ ਤੁਸੀਂ ਦੇਖਿਆ ਸੀ ਮੜੀਆਂ ਦਾ ਵਿਕਾਸ ਵੀ ਪਹਿਲੀ ਵਾਰ ਹੀ ਹੋਇਆ 50 ਸਾਲ ਤੋਂ ਵੀ ਨਹੀਂ ਬਣਿਆ ਇਸੇ ਤਰ੍ਹਾਂ ਇਹਨਾਂ ਦਾ ਵਿਕਾਸ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਨੂੰ ਆਏਗਾ ਉਸੇ ਉਸੇ ਤਰ੍ਹਾਂ ਮੈਂ ਇਸ ਪਿੰਡ ਦਾ ਵਿਕਾਸ ਕਰਾਉਂ ਕਿਉਂਕਿ ਇਹ ਪਿੰਡ ਮੈਂ ਆਪਣਾ ਪਿੰਡ ਸਮਝਦੀ ਆ ਇਹ ਲੋਕ ਮੇਰੇ ਲੋਕ ਨੇ ਪਰ ਜਦੋਂ ਵੀ ਸਾਰੇ ਪਿੰਡਾਂ ਦੇ ਸਰਪੰਚ ਇਹ ਚੀਜ਼ ਸਮਝਣ ਲੱਗ ਜਾਣਗੇ ਕਿ ਇਹ ਲੋਕ ਮੇਰੇ ਆ ਔਰ ਮੇਰਾ ਇੱਥੇ ਕੁਝ ਨਹੀਂ ਇਹ ਸਭ ਇਨ੍ਹਾਂ ਦਾ ਇਨ੍ਹਾਂ ਦੀ ਬਦੌਲਤ ਆਪਾਂ ਬਣੇ ਤਾਂ ਫਿਰ ਜਿਵੇਂ ਕਿ ਸਫੜ ਸਾਫ ਕਰਾਇਆ ਜਾ ਰਿਹਾ ਤੇ ਮਹੱਲਾਨ ਵਾਸੀਆ ਲੋ ਪਿੰਡ ਨਿਵਾਸੀਆ ਲੋ ਕਿੰਨਾ ਕ ਸਾਥ ਦਿੱਤਾ ਗਿਆ ਬਹੁਤ ਸਾਥ ਦਿੱਤਾ ਗਿਆ ਇੱਥੇ ਤਾਂ ਪੂਰੀ ਸਾਰੀ ਦਿਹਾੜੀ ਲੋਕ ਇੱਥੇ ਰਹਿੰਦੇ ਆ ਕੋਈ ਚਾਹਾਂ ਲਿਆ ਰਿਆ ਕੋਈ ਠੰਡੇ ਲਿਆ ਰਿਆ ਕੋਈ ਰੋਟੀ ਪਾੜੀ ਲੰਗਰ ਸ਼ਿਕਾ ਰਿਆ ਬਹੁਤ ਉਹਨਾਂ ਨੇ ਮਸ਼ੀਨ ਵਾਲਿਆਂ ਦੇ ਇੱਥੇ ਰਾਤ ਰਹਿੰਦੇ ਨੇ ਉਹ ਬਹੁਤ ਸਹਾਇਤਾ ਕਰ ਰਹੇ ਨੇ ਕਿਸੇ ਨੇ ਵੀ ਕਿੰਤੂ ਪ੍ਰੰਤੂ ਨਹੀਂ ਕੀਤਾ ਹੈਗਾ ਇੱਥੇ ਆਣ ਕੇ ਕਿ ਇਹ ਕੰਮ ਜਿਹੜਾ ਮਾਰਾ ਹੋ ਰਿਹਾ ਸਭ ਕਹ ਰਹੇ ਨੇ ਸਲਾਹਨਾ ਕਰ ਰਿਆ ਤੁਸੀਂ ਹੋਰ ਵੀ ਰਿਪੋਰਟ ਜਿਹੜੀ ਆ ਬਾਕੀਆਂ ਕੋ ਵੀ ਲੈ ਸਕਦੇ ਹੋ